ਕਾਂਗਰਸ ਦੇ ਸੂਬਾਈ ਆਗੂ ਮਨਜੀਤ ਸਿੰਘ ਹੰਬੜਾ ਅਤੇ ਸਰਪੰਚ ਰਣਜੋਤ ਸਿੰਘ ਜੱਗਾ ਨੇ ਕਸਬਾ ਹੰਬੜਾ ਅਤੇ ਬਾਜ਼ਾਰਾਂ ਵਿੱਚੋਂ ਤਿੰਨ ਗੱਡੀਆਂ ਰਾਹੀਂ ਕੂੜਾ ਚੁੱਕਣ ਦੀ ਸ਼ੁਰੂਆਤ ਕਰਦਿਆਂ ਤਿੰਨ ਗੱਡੀਆਂ ਨੂੰ ਕੂੜਾ ਚੁੱਕਣ ਲਈ ਰਵਾਨਾ ਕੀਤਾ। ਪ੍ਰਧਾਨ ਹੰਬੜਾ ਨੇ ਕਿਹਾ ਕਿ ਗ੍ਰਾਮ ਪੰਚਾਇਤ ਵੱਲੋਂ ਲੋਕਾਂ ਨਾਲ ਕੀਤੇ ਹੋਏ ਹਰ ਵਾਅਦੇ ਨੂੰ ਪੂਰਾ ਕੀਤਾ ਜਾ ਰਿਹਾ ਹੈ। ਪਹਿਲਾਂ ਜਿੱਥੇ ਪਿੰਡ ਵਿੱਚ ਸੀਵਰੇਜ ਪਾਏ ਗਏ, ਉੱਥੇ ਗਲੀਆਂ 'ਚ ਇੰਟਰਲੋਕ ਟਾਈਲਾਂ ਲਗਾਈਆਂ ਗਈਆਂ, ਖੇਡ ਸਟੇਡੀਅਮ ਕਮ ਸੈਰਗਾਹ ਬਣਾਈ ਗਈ ਅਤੇ ਉੱਥੇ ਦੇ ਲੋਕਾਂ ਦੇ ਘਰਾਂ ਵਿੱਚੋਂ ਕੂੜਾ ਚੁੱਕਣ ਲਈ ਤਿੰਨ ਗੱਡੀਆਂ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਜਲਦੀ ਹੀ ਪਿੰਡ ਹੰਬੜਾ ਨੂੰ ਹੋਰ ਸੁੱਖ ਸਹੂਲਤਾਂ ਨਾਲ ਜੋੜ ਕੇ ਪਿੰਡ ਨੂੰ ਸਵਰਗ ਬਣਾਇਆ ਜਾਵੇਗਾ। ਸਰਪੰਚ ਰਣਜੋਤ ਸਿੰਘ ਜੱਗਾ ਨੇ ਦੁਕਾਨਦਾਰਾਂ ਅਤੇ ਪਿੰਡ ਵਾਸੀਆਂ ਨੂੰ ਕੂੜਾ ਚੁੱਕਣ ਵਾਲੀਆਂ ਗੱਡੀਆਂ ਦੇ ਕਰਿੰਦਿਆਂ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤਾਂ ਜੋ ਪਿੰਡ ਗੰਦਗੀ ਰਹਿਤ ਬਣਾਇਆ ਜਾ ਸਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੁਰਪੁਰਬ ਦੇ ਮੌਕੇ ਤੇ ਸਵੱਛ ਭਾਰਤ ਅਭਿਆਨ ਦੇ ਤਹਿਤ, ਜੋ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਚਲਾਇਆ ਜਾ ਰਿਹਾ ਹੈ, ਉਸ ਦੇ ਤਹਿਤ ਹੰਬੜਾ ਪੰਚਾਇਤ ਨੇ ਇਹ ਫੈਸਲਾ ਲਿੱਤਾ ਸੀਗਾ ਕਿ ਆਪਣੇ ਇਲਾਕੇ ਨੂੰ ਸਵੱਛ ਔਰ ਸਾਫ਼ ਸੁਥਰਾ ਕੀਤਾ ਜਾਵੇ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਸਫਾਈ ਦੇ ਨਾਲ ਬਹੁਤ ਸਾਰੀ ਸਫਾਈ ਦੇ ਵਿੱਚ ਹੀ ਜਿਹੜੀ ਹੈਗੀ ਹੈ ਖੁਦਾਈ ਹੈਗੀ ਹੈ, ਔਰ ਸਫਾਈ ਦੇ ਨਾਲ ਬਹੁਤ ਸਾਰੀ ਬਿਮਾਰੀਆਂ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ, ਜਿਸ ਤਰ੍ਹਾਂ ਡੇਂਗੂ ਹੈ, ਮਲੇਰੀਆ ਹੈ, ਕਰੋਨਾ ਹੈ। ਇਸ ਦੇ ਤਹਿਤ ਜਿਹੜਾ ਹੈਗਾ ਸਾਰੇ ਪੰਚਾਇਤ ਪੰਚਾਇਤ ਮੈਂਬਰ ਔਰ ਸਾਡੇ ਪ੍ਰਧਾਨ ਸਾਹਿਬ ਸਰਦਾਰ ਮਨਜੀਤ ਸਿੰਘ ਹੰਬੜਾ ਜੀ ਦੇ ਹਮਲੇ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈ ਅੱਜ ਸ਼ੁਰੂ ਕੀਤਾ ਗਿਆ ਹੈਗਾ। ਤਾਂ ਅਸੀਂ ਆਸ ਕਰਦੇ ਹਾਂ, ਵਾਹਿਗੁਰੂ ਅਕਾਲ ਪੁਰਖ ਅੱਗੇ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਕਾਮਯਾਬੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਹੰਬੜਾ ਵਿਖੇ ਸਵੱਛ ਭਾਰਤ ਦੀ ਮੁਹਿੰਮ ਤਹਿਤ ਜੋ ਆ ਵੇਸਟੇਜ ਹੁੰਦੀ ਆ ਪਿੰਡ ਦੀ, ਇਹ ਚੱਕਣ ਦੀ ਰਸਮ ਦੀ ਉਦਘਾਟਨ ਕਰ ਰਹੇ ਆ। ਸੋ ਸਾਡੀ ਗ੍ਰਾਮ ਪੰਚਾਇਤ ਪਹਿਲੇ ਦਿਨ ਤੋਂ ਇਹੀ ਉਪਰਾਲਾ ਲਿਆ ਸੀ ਕਿ ਜੋ ਸਾਡੀਆਂ ਅੰਡਰਗਰਾਊਂਡ ਪਾਈਪਾਂ ਜਾਂ ਕੋਈ ਵੀ ਪਾਣੀ ਜਾ ਰਿਹਾ, ਉਹ 'ਚ ਪਲਾਸਟਿਕ ਬਹੁਤ ਫਸਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮ ਸੀਗੀ। ਸਾਡਾ ਪਿੰਡ ਛੋਟਾ ਪਿੰਡ ਨਹੀਂ, ਬਹੁਤ ਵੱਡਾ ਪਿੰਡ ਆ, ਬੜੇ ਵਾਰਡ ਆ। ਸੋ ਤੁਸੀਂ ਦੇਖਿਆ ਵੀ ਇਹ ਇੰਡਸਟਰੀ ਪਿੰਡ ਹੋਣ ਕਰਕੇ ਬਹੁਤ ਵੇਸਟੇਜ ਆ। ਸੋ ਉਹਦੇ ਹੱਲ ਲਈ ਸਾਡੀ ਪੰਚਾਇਤ ਨੇ ਇਕਰਾਰ ਕੀਤਾ, ਇੱਕ ਕੋਈ ਅੰਮ੍ਰਿਤਸਰ ਦੀ ਸੰਸਥਾ ਵਾ। ਸੋ ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਖਾਸ ਕਰਕੇ ਸਾਡੇ ਮੋਹਤਬਾਰ ਸੱਜਣ, ਜਿਸ ਤਰ੍ਹਾਂ ਪਹਿਲਾਂ ਮੇਰੇ ਤੋਂ ਬੋਲ ਕੇ ਹਟੇ ਆ ਕਿ ਕਿਸ ਤਰ੍ਹਾਂ ਇਹ ਸਫਾਈ ਦੀ ਮੁਹਿੰਮ ਆਰੰਭ ਹੋਊਗੀ, ਕਿਸ ਤਰ੍ਹਾਂ ਪਿੰਡ ਦੀ ਸਫਾਈ ਹੋਊਗੀ। ਸੋ ਬੜੀ ਵਧੀਆ ਗੱਲ ਆ, ਬੜਾ ਸ਼ਲਾਘਾਯੋਗ ਕਦਮ ਆ, ਬਹੁਤ ਉਪਰਾਲਾ ਵਧੀਆ। ਜੇ ਵਧੀਆ ਤਰੀਕੇ ਨਾਲ ਇਸੇ ਤਰ੍ਹਾਂ ਚੱਲਦਾ ਰਹੇ ਤਾਂ ਬਹੁਤ ਵਧੀਆ ਤਰੀਕੇ ਨਾਲ ਇਹ ਗਾਹਾਂ ਪ੍ਰੋਗਰਾਮ ਚੱਲ ਸਕਦਾ, ਸੋ ਸਫਾਈ ਰਹਿ ਸਕਦੀ ਹੈ ਪਿੰਡ ਦੀ। ਸੋ ਮੈਂ ਇੱਕ ਵਾਰ ਫਿਰ ਪੰਚਾਇਤ ਦਾ, ਸਾਰੇ ਇਲਾਕੇ ਦਾ, ਸਾਰੇ ਮੋਹਤਬਾਰ ਸੱਜਣਾ ਦਾ ਧੰਨਵਾਦ ਕਰਦਾ ਕਿ ਇਹਦੇ ਵਿੱਚ ਸਾਡਾ ਸਾਥ ਦੇ ਰਹੇ ਆ ਤਾਂ ਕਿ ਇਹ ਜੋ ਸਾਡੀ ਸਫਾਈ ਦੀ ਮੁਹਿੰਮ ਆ ਇਹ ਚੱਲ ਸਕੇ। ਧੰਨਵਾਦ। ਵਾਹਿ।
ਸਫਾਈ ਦੀ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ, ਜੋ ਸਾਰੇ ਸਾਡੇ ਨਗਰ ਦੀ ਬਹੁਤ ਵੱਡੀ ਮੰਗ ਸੀ, ਕਿਉਂ ਇੰਡਸਟਰੀ ਏਰੀਆ ਹੋਣ ਕਰਕੇ ਬਹੁਤ ਗੰਦਗੀ ਫੈਲੀ ਹੋਈ ਆ। ਉਹਦੇ ਕਰਕੇ ਹੁਣ ਅਸੀਂ ਸਾਰੇ ਪੰਚਾਇਤ ਨੇ ਤੇ ਨਗਰ ਨਿਵਾਸੀਆਂ ਨੇ ਮਤਲਬ ਉਪਰਾਲਾ ਕੀਤਾ। ਅਸੀਂ ਇੱਕ ਦੋ ਗੱਡੀਆਂ ਮਤਲਬ ਲਾਈਆਂ ਨੇ, ਉਹਦੇ ਤਹਿਤ ਸਾਰੇ ਪਿੰਡ 'ਚੋਂ ਉਹ ਚੱਕਿਆ ਕਰਨਗੇ ਤੇ ਵੇਸਟ ਪਿੰਡ ਦੇ ਬਾਹਰ ਇੱਕ ਕੋਈ ਜਗ੍ਹਾ ਦਿੱਤੀ ਆ ਅਸੀਂ, ਜਿੱਥੇ ਸਾਡੀ ਪੰਚਾਇਤ ਦੀ ਜਗ੍ਹਾ, ਉੱਥੇ ਸਿੱਟਿਆ ਕਰਨਗੇ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਪੰਚਾਇਤ ਦਾ ਸਹਿਯੋਗ ਦਿਓ ਤਾਂ ਜੋ ਆਪਾਂ ਇਹ ਜੋ ਪ੍ਰੋਜੈਕਟ ਸ਼ੁਰੂ ਕੀਤਾ ਸਵੱਛ ਭਾਰਤ ਦਾ, ਪਿੰਡ ਦੀ ਗੰਦਗੀ ਚੱਕਣ ਦਾ, ਆਪਾਂ ਕਾਮਯਾਬ ਹੋਈਏ। ਇਹ ਮੇਰੇ ਇਕੱਲੇ ਦਾ ਕੰਮ ਨਹੀਂ, ਇਹ ਤੁਹਾਡਾ ਸਾਰਿਆਂ ਦਾ ਕੰਮ ਆ। ਮੇਰਾ ਸਹਿਯੋਗ ਦਿਓ ਤਾਂ ਜੋ ਪਿੰਡ ਦੀ ਜੋ ਗੰਦਗੀ ਆ ਆਪਾਂ ਇਹਨੂੰ ਖਤਮ ਕਰ ਦਈਏ।